ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Faridkot ਦੇ ਵਿੱਚ। ਦੱਸਦੇ ਕਿ ਜਿੱਥੇ ਕਿ ਚੋਰਾਂ ਨੇ ਮਠਿਆਈਆਂ ਦੀ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਚੋਰ ਦੁਕਾਨ ਤੋਂ 15 ਤੋਂ 20 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਚੋਰਾਂ ਨੇ ਬੜੇ ਹੀ ਆਰਾਮ ਦੇ ਨਾਲ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੋਰੀ ਦੀ ਇਹ ਵਾਰਦਾਤ ਦੁਕਾਨ ਦੇ ਅੰਦਰ ਲੱਗੇ CCTV ਕੈਮਰੇ 'ਚ ਕੈਦ ਹੋ ਗਈ ਹੈ। ਪੀੜਤ ਦੁਕਾਨਦਾਰ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਚੋਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਰਾਤੀ ਆ ਵੇਖੋ ਜੀ, ਤੁਹਾਡੇ ਸਾਹਮਣੇ ਸਾਰਾ ਗੱਲਾ ਖਾਲੀ ਕਰ ਗਏ ਜੀ, ਸਾਰੀ ਭਾਨ ਲੈ ਗਏ ਗੱਲੇ ਚੋਂ। ਇਧਰ ਕੱਲ 3000 ਰੁਪਏ ਕੈਸ਼ ਲਿਆ ਸੀ ਕਿਸੇ ਕੋਲ ਟੁੱਟੇ, ਤਿੰਨ ਗੁੱਟੀਆਂ ਸੀ 10-10 ਦੀਆਂ, ਤਿੰਨੇ ਉਹ ਲੈ ਗਏ ਜੀ। ਭਾਨ ਸਾਰੀ ਕੱਢ ਕੇ ਲੈ ਗਏ। ਰਾਤ ਦੀ ਸੇਲ ਜਿਹੜੀ ਸੀਗੀ, ਕੱਲ ਸ਼ਾਮ ਨੂੰ ਪਾਪਾ ਚਲੇ ਜਾਂਦੇ, ਉਸ ਤੋਂ ਬਾਅਦ ਸੇਲ ਪਈ ਹੁੰਦੀ ਸਾਰੀ, ਸਾਰੀ ਲੈ ਗਏ। ਇਧਰ ਪਾਪਾ ਨੇ ਕੁਛ ਰੱਖਿਆ ਸੀ, 2-3 ਹਜ਼ਾਰ ਰੁਪਏ ਦੀ ਭਾਨ ਥੱਲੇ ਪਈ ਸੀਗੀ ਝੋਲੇ 'ਚ, ਉਹ ਵੀ ਲੈ ਗਏ ਸਾਰੀ। ਸਿਗਰਟਾਂ ਪਈਆਂ ਸੀ ਡੱਬੀਆਂ, ਉਹ ਸਾਰੀਆਂ ਲੈ ਗਏ ਤੇ ਕੂਲਿਪਾਂ ਦੀਆਂ ਮੁੱਠਾ ਭਰ ਕੇ ਲੈ ਗਏ ਸਾਰੇ ਪੈਕਟ।
ਆਏ ਕਿੱਥੋਂ ਤੋਂ ਪਤਾ ਲੱਗਾ?
ਉਹ ਪੌੜੀਆਂ 'ਚ ਉਤਰ ਕੇ ਆਏ ਕੋਠੇ ਤੋਂ। ਪਿਛਲੇ ਨਾ ਖੂਹ ਦਾ ਦਰਵਾਜ਼ਾ ਉੱਪਰ ਹੀ ਹੁੰਦਾ ਕਈ ਵਾਰ, ਉਹ ਟੱਪ ਕੇ ਤੇ ਉੱਪਰ ਚੜੇ। ਪਿਛਲੇ ਪਾਸੇ ਓਪਨ ਹੀ ਇਹਨਾਂ ਦਾ ਸਾਰਾ।
CCTV ਕੈਮਰੇ 'ਚ?
ਹਾਂਜੀ।
CCTV ਕੈਮਰੇ 'ਚ ਵੀ ਚੈੱਕ?
ਕੈਮਰੇ ਦੇ ਵਿੱਚ ਹਾਂਜੀ ਚੈੱਕ ਕੀਤਾ, ਉੱਪਰੋਂ ਉਤਰਦੇ ਪਏ ਆ ਉਧਰਲੇ ਪਾਸੇ ਆਣਾ, ਉਹ ਦੇਖੋ ਤੇ ਸਾਰੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ, ਬੂਟਾਂ ਦੇ ਨਿਸ਼ਾਨ ਉਵੇਂ ਹੀ।